ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਅੱਜ ਦੁਨੀਆ ਭਰ ਵਿੱਚ ਵਸਦੀ ਨਾਨਕ ਨਾਮ ਲੇਵਾ ਸੰਗਤ ਵੱਲੋਂ ਬਹੁਤ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਰੂਹਾਨੀਅਤ ਦੇ ਕੇਂਦਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ, ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ। ਰੰਗ ਬਰੰਗੀਆਂ LED ਲਾਈਟਾਂ ਦੇ ਨਾਲ ਜਗਮਗਾਉਂਦੇ ਸ੍ਰੀ ਦਰਬਾਰ ਸਾਹਿਬ ਦਾ ਇਹ ਅਦਭੁਤ ਨਜ਼ਾਰਾ ਹੈ, ਜਿੱਥੇ ਬੀਤੇ ਕੱਲ੍ਹ ਤੋਂ ਹੀ ਸੰਗਤਾਂ ਦਾ ਠਾਠਾ ਮਾਰਦਾ ਸਮੁੰਦਰ ਦੇਖਣ ਨੂੰ ਮਿਲ ਰਿਹਾ ਹੈ। ਇਹ ਹੜ੍ਹ ਸ਼ਰਧਾ ਦਾ ਹੈ, ਇਹ ਹੜ੍ਹ ਗੁਰੂ ਸਾਹਿਬ ਦੇ ਪ੍ਰਤੀ ਅਟੁੱਟ ਵਿਸ਼ਵਾਸ ਦਾ ਹੈ। ਸੰਗਤਾਂ ਦਾ ਇਹ ਠਾਠਾ ਮਾਰਦਾ ਹੜ੍ਹ ਗੁਰੂ ਸਾਹਿਬ ਪ੍ਰਤੀ ਸ਼ਰਧਾ ਅਤੇ ਸਤਿਕਾਰ ਦਾ ਹੈ। ਸਵੇਰ ਤੋਂ ਹੀ, ਤੜਕਸਾਰ ਤੋਂ ਹੀ ਸੰਗਤਾਂ Sri Darbar Sahib ਵਿਖੇ ਪਹੁੰਚ ਕੇ ਪਾਵਨ ਪਵਿੱਤਰ ਸਰੋਵਰ 'ਚ ਇਸ਼ਨਾਨ ਕਰਕੇ 4-4, 5-5 ਘੰਟੇ ਲਾਈਨਾਂ ਵਿੱਚ ਲੰਘ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਰਹੀ ਹੈ, ਗੁਰੂ ਘਰ ਦਾ ਆਸ਼ੀਰਵਾਦ ਲੈ ਰਹੀ ਹੈ। ਉਹ ਸਭ ਤੋਂ ਅਦਭੁਤ ਅਲੌਕਿਕ ਨਜ਼ਾਰਾ ਹੈ ਸ਼ਾਮ ਦਾ, ਜਦੋਂ ਦੇਸ਼ ਵਿਦੇਸ਼ਾਂ ਤੋਂ ਪਹੁੰਚੀ ਸੰਗਤ ਵੱਲੋਂ Sri Darbar Sahib ਦੇ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਦੀਪਮਾਲਾ ਕੀਤੀ ਜਾ ਰਹੀ ਹੈ, ਗੁਰਪੁਰਬ ਦੀ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ। ਇਸ ਵੇਲੇ ਅਰਦਾਸ ਚੱਲ ਰਹੀ ਹੈ ਔਰ ਕੁਝ ਦੇਰ ਤੱਕ 15 ਕੁ ਮਿੰਟਾਂ ਦੇ ਵਿੱਚ ਵਿੱਚ ਆਤਿਸ਼ਬਾਜ਼ੀ ਦਾ ਬੇਹੱਦ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲੂ, ਜਿੱਥੇ ਸਾਰਾ ਦਰਬਾਰ ਸਾਹਿਬ ਸਮੂਹ ਲਾਈਟਾਂ ਦੇ ਨਾਲ ਜਗਮਗਾ ਰਿਹਾ ਹੈ ਔਰ ਉਧਰੋਂ ਆਕਾਸ਼ ਦੇ ਵਿੱਚ ਜਿਹੜਾ ਉਹ ਆਤਿਸ਼ਬਾਜ਼ੀ ਦਾ ਨਜ਼ਾਰਾ ਦੇਖਣ ਨੂੰ ਮਿਲੂਗਾ। ਤੋ ਬੇਹੱਦ ਖੂਬਸੂਰਤ ਨਜ਼ਾਰਾ, ਜਿਸ ਨੂੰ ਸ਼ਾਇਦ ਸ਼ਬਦੀ ਰੂਪ ਦੇਣਾ ਮੁਮਕਿਨ ਨਹੀਂ ਹੈ। ਤੋ ਫਿਲਹਾਲ ਅਰਦਾਸ ਤੋਂ ਬਾਅਦ ਆਰਤੀ, ਮੁੱਖ ਵਾਕ ਤੇ ਉਸ ਤੋਂ ਬਾਅਦ ਆਰਤੀ। ਤੋ ਲਗਭਗ 10 ਤੋਂ 15 ਮਿੰਟ ਦੇ ਵਿੱਚ ਜਿਹੜਾ ਹੈ ਆਤਿਸ਼ਬਾਜ਼ੀ ਦਾ ਵੀ ਨਜ਼ਾਰਾ ਦੇਖਣ ਨੂੰ ਮਿਲੇਗਾ। ਪਰ ਫਿਲਹਾਲ ਇਹ ਤਸਵੀਰਾਂ ਅਸੀਂ ਦੀਪਮਾਲਾ ਦੀ ਸਾਂਝੀਆਂ ਕਰ ਰਹੇ ਹਾਂ, ਜਿੱਥੇ ਹਰ ਕਿਸੇ ਦੇ ਮਨ ਦੇ ਵਿੱਚ ਤਾਂਘ ਹੈ, ਚਾਅ ਹੈ ਕਿ ਅੱਜ ਦੇ ਦਿਨ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਈਏ, Sri Darbar Sahib ਦੇ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਬੈਠ ਕੇ ਦੀਪਮਾਲਾ ਕਰੀਏ ਔਰ ਉਸ ਤੋਂ ਬਾਅਦ ਆਤਿਸ਼ਬਾਜ਼ੀ ਦਾ ਅਦਭੁਤ ਨਜ਼ਾਰਾ ਜਿਹੜਾ ਉਸ ਦਾ ਆਨੰਦ ਮਾਣੀਏ। Sri Darbar Sahib ਨੂੰ ਆਉਂਦੇ ਸਾਰੇ ਪ੍ਰਵੇਸ਼ ਦੁਆਰ, ਬੁੰਗਾ ਰਾਮਗੜੀਆ, ਸਾਰੀ ਪਰਿਕਰਮਾ ਬੇਹੱਦ ਖੂਬਸੂਰਤ ਬਿਜਲਈ ਸਜਾਵਟ, ਰੰਗ ਬਰੰਗੀਆਂ ਲਾਈਟਾਂ ਦੀ ਸਜਾਵਟ ਕੀਤੀ ਗਈ ਹੈ, ਜਿਹੜੀ ਕਿ ਇੱਕ ਬੇਹੱਦ ਖੂਬਸੂਰਤ ਅਦਭੁਤ ਨਜ਼ਾਰਾ ਪੇਸ਼ ਕਰ ਰਹੀ ਹੈ। ਔਰ ਸੰਗਤਾਂ ਦੁਪਹਿਰ ਤੋਂ ਹੀ ਸਰੋਵਰ ਦੇ ਕੰਢੇ ਥਾਂ ਮੱਲ ਕੇ ਬੈਠੀਆਂ, ਕਿਉਂਕਿ ਜਦੋਂ ਆਤਿਸ਼ਬਾਜ਼ੀ ਹੁੰਦੀ ਹੈ ਤਾਂ ਸਾਰੀ ਪਰਿਕਰਮਾ ਦੇ ਵਿੱਚ ਤਿਲ ਧਰਨ ਨੂੰ, ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ। ਤਾਂ ਸ਼ਰਧਾਲੂਆਂ ਦੀ ਇਹ ਇੱਕ ਤਮੰਨਾ ਰਹਿੰਦੀ, ਇਸ ਗੱਲ ਦੀ ਤਾਂਘ ਰਹਿੰਦੀ ਹੈ ਕਿ ਸਰੋਵਰ ਦੇ ਕਿਨਾਰੇ ਬੈਠ ਕੇ ਗੁਰਬਾਣੀ ਕੀਰਤਨ ਦਾ ਆਨੰਦ ਮਾਣਿਆ ਜਾਵੇ ਔਰ ਨਾਲ ਨਾਲ ਦੀਪਮਾਲਾ ਅਤੇ ਆਤਿਸ਼ਬਾਜ਼ੀ ਦੇ ਅਦਭੁਤ ਨਜ਼ਾਰੇ ਨੂੰ ਜਿਹੜਾ ਉਹ ਦੇਖਿਆ ਵੀ ਜਾ ਸਕੇ, ਕੀਤੀ ਵੀ ਜਾ ਸਕੇ ਦੀਪਮਾਲਾ। ਔਰ ਜਿਹੜਾ ਇਹ ਕਿਉਂਕਿ ਨਜ਼ਾਰੇ ਜਿਹੜੇ ਹੈ ਉਹ ਇਹ ਕਰਮਾਂ ਦੇ ਨਾਲ ਮਿਲਦੇ ਹੈ। ਜਿੱਥੇ ਤੱਕ ਝਾਤ ਮਾਰੀਏ ਉੱਥੇ ਉੱਥੇ ਤੱਕ ਸੰਗਤ ਪਰਕਰਮਾ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਜਮ੍ਹਾਂ ਹੋ ਚੁੱਕੀ ਹੈ, ਕਿਉਂਕਿ ਮੁੱਖ ਵਾਕ ਤੋਂ ਬਾਅਦ ਆਰਤੀ ਯਾਨੀ ਕਿ 10 ਤੋਂ 12 ਮਿੰਟਾਂ ਦੇ ਵਿੱਚ ਵਿੱਚ ਆਤਿਸ਼ਬਾਜ਼ੀ ਦਾ ਅਦਭੁਤ ਨਜ਼ਾਰਾ ਵੀ ਦੇਖਣ ਨੂੰ ਮਿਲੂਗਾ। ਸਾਡੀ ਇਹ ਕੋਸ਼ਿਸ਼ ਰਹੂਗੀ ਕਿ ਅਸੀਂ ਸੰਗਤਾਂ ਦੇ ਨਾਲ ਇਸੇ ਤਰ੍ਹਾਂ ਇਹ ਲਾਈਵ ਤਸਵੀਰਾਂ ਦੇਸ਼ ਵਿਦੇਸ਼ਾਂ 'ਚ ਬੈਠੇ ਸ਼ਰਧਾਲੂ ਜਿਹੜੇ ਕਿਸੇ ਵੀ ਕਾਰਨ ਵਸ ਇੱਥੇ ਨਹੀਂ ਆ ਸਕੇ, ਉਹ ਜ਼ਰੂਰ ਇਸ ਦੀਪਮਾਲਾ ਤੇ ਆਤਿਸ਼ਬਾਜ਼ੀ ਦਾ ਆਨੰਦ ਮਾਣ ਸਕਣ। ਕਿਹੋ ਜਿਹਾ ਲੱਗ ਰਿਹਾ ਨਜ਼ਾਰਾ? ਵਧੀਆ ਲੱਗ ਰਿਹਾ?
ਹਾਂਜੀ।
ਮਜ਼ਾ ਆ ਰਿਹਾ ਹੈ?
ਹਾਂਜੀ।
ਤੋ Sri Darbar Sahib ਦੇ ਮੈਨੇਜਰ ਭਾਈ ਰਜਿੰਦਰ ਸਿੰਘ ਰੂਬੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਇੱਕ ਸਵਾਲ ਮਨ 'ਚ ਜ਼ਰੂਰ ਰਹਿੰਦਾ ਕਿ ਲੱਖਾਂ ਦੀ ਗਿਣਤੀ ਸੰਗਤ ਹੈ ਤੇ ਪ੍ਰਬੰਧ ਕਿਸ ਤਰ੍ਹਾਂ ਕੀਤੇ ਜਾਂਦੇ ਸਾਰੇ?
ਇਹ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੇ ਆਪ ਪ੍ਰਬੰਧ ਕਰਾਉਂਦੇ ਨੇ। ਸਭ ਤੋਂ ਪਹਿਲਾਂ ਅੱਜ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮੈਨੇਜਰ ਭਗਵੰਤ ਸਿੰਘ ਧੰਗੇੜਾ ਜੀ ਵੱਲੋਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਦੁਨੀਆ ਭਰ ਦੇ ਵਿੱਚ ਪ੍ਰਕਾਸ਼ ਗੁਰਪੁਰਬ ਗੁਰੂ ਨਾਨਕ ਦੇਵ ਪਾਤਸ਼ਾਹ ਨਾਲ ਉਹਨਾਂ ਨੂੰ ਕੋਟਨ ਕੋਟ ਲੱਖ ਲੱਖ ਵਧਾਈ ਹੋਵੇ। ਜਿਹੜਾ ਤੁਸੀਂ ਸਵਾਲ ਕੀਤਾ ਵਾ, ਇਹ ਗੁਰੂ ਰਾਮਦਾਸ ਪਾਤਸ਼ਾਹ ਹਰ ਸਾਲ ਆਪਣੀ ਕਲਾ ਵਰਤਾਉਂਦੇ ਆ ਔਰ ਜਿੰਨੇ ਵੀ ਸਾਡੇ ਗੁਰੂ ਸਾਹਿਬਾਨਾਂ ਦੇ ਜਿਹੜੇ ਇੱਥੇ ਅਸਥਾਨ ਮਨਾਏ ਜਾਂਦੇ, ਦਿਹਾੜੇ ਮਨਾਏ ਜਾਂਦੇ ਆ, ਉੱਥੇ ਜਿਹੜਾ ਵਾ ਉਹ ਮਹਾਰਾਜ ਜਿਹੜਾ ਵਾ ਆਪ ਕਾਰਜ ਕਰਵਾਉਂਦੇ ਹਨ।
ਆਤਿਸ਼ਬਾਜ਼ੀ ਦਾ ਅਦਭੁਤ ਨਜ਼ਾਰਾ, ਆਤਿਸ਼ਬਾਜ਼ੀ ਸ਼ੁਰੂ ਹੋ ਚੁੱਕੀ ਹੈ ਜਿਸ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ ਸੀ। ਬੇਹੱਦ ਖੂਬਸੂਰਤ ਦ੍ਰਿਸ਼, ਜਗਮਗ LED ਲਾਈਟਾਂ ਦੇ ਨਾਲ ਜਗਮਗਾਉਂਦੇ Sri Darbar Sahib ਦੇ ਉੱਪਰ ਆਸਮਾਨ ਦੇ ਵਿੱਚ ਵੀ ਤਾਰਿਆਂ ਦਾ ਮੀਂਹ ਪੈ ਰਿਹਾ ਹੈ, ਕਿਉਂਕਿ ਪ੍ਰਦੂਸ਼ਣ ਰਹਿਤ ਆਕਾਸ਼ ਵਿੱਚ ਚੱਲਣ ਵਾਲੀ ਆਤਿਸ਼ਬਾਜ਼ੀ ਦਾ ਪ੍ਰਬੰਧ ਕੀਤਾ ਗਿਆ ਹੈ। ਇਹ ਖਾਸ ਧਿਆਨ ਰੱਖਿਆ ਜਾਂਦਾ ਹੈ ਪ੍ਰਦੂਸ਼ਣ ਦੇ ਮੱਦੇਨਜ਼ਰ ਕਿ ਨਾ ਤਾਂ ਕਿਉਂਕਿ ਪ੍ਰਦੂਸ਼ਣ ਦੇ ਨਾਲ ਜਿੱਥੇ Sri Darbar Sahib ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਜੋ ਸੋਨਾ ਲੱਗਿਆ ਉਸ ਦਾ ਵੀ ਚਮਕ ਫਿੱਕੀ ਪੈਂਦੀ ਹੈ, ਜੋ ਪੱਥਰ ਲੱਗੇ, ਬੇਸ਼ਕੀਮਤੀ ਪੱਥਰ ਲੱਗਿਆ, ਉਸਦੇ ਰੰਗਤ ਤੇ ਵੀ ਅਸਰ ਪੈਂਦਾ ਹੈ ਔਰ ਇਸ ਦੇ ਨਾਲ ਨਾਲ ਪ੍ਰਦੂਸ਼ਣ ਵਧਣ ਦੇ ਨਾਲ ਸਾਹ ਦੀਆਂ ਬਿਮਾਰੀਆਂ ਵੀ ਫੈਲਦੀਆਂ। ਤੇ ਸ਼੍ਰੋਮਣੀ ਕਮੇਟੀ ਇਸ ਗੱਲ ਨੂੰ ਲੈ ਕੇ ਯਤਨਸ਼ੀਲ ਰਹਿੰਦੀ ਹੈ ਕਿ ਪ੍ਰਦੂਸ਼ਣ ਘਟਾਉਣ ਦੇ ਲਈ, ਪ੍ਰਦੂਸ਼ਣ ਨੂੰ ਕਾਬੂ 'ਚ ਰੱਖਣ ਦੇ ਲਈ ਸਿਰਫ ਹਵਾ 'ਚ ਚੱਲਣ ਵਾਲੀ, ਆਕਾਸ਼ ਚੱਲਣ ਵਾਲੀ ਪ੍ਰਦੂਸ਼ਣ ਰਹਿਤ ਆਤਿਸ਼ਬਾਜ਼ੀ ਜਿਹੜੀ ਹੈ ਉਹ ਕੀਤੀ ਜਾਵੇ। ਤੋ ਬੇਹੱਦ ਖੂਬਸੂਰਤ ਦ੍ਰਿਸ਼ ਹੈ।
ਔਰ ਸੰਗਤਾਂ ਦਾ ਜੋ ਠਾਠਾ ਮਾਰਦਾ ਸਮੁੰਦਰ ਹੈ, ਹਰ ਕਿਸੇ ਦੇ ਹੱਥ ਵਿੱਚ ਇਸ ਵੇਲੇ ਮੋਬਾਈਲ ਨਜ਼ਰ ਆ ਰਿਹਾ ਹੈ। ਹਰ ਕੋਈ ਇਸ ਖੂਬਸੂਰਤ ਬੇਹੱਦ ਮਨਮੋਹਕ ਨਜ਼ਾਰੇ ਨੂੰ, ਇਸ ਅਦਭੁਤ ਦ੍ਰਿਸ਼ ਨੂੰ, ਖੂਬਸੂਰਤ ਤਸਵੀਰਾਂ ਨੂੰ ਆਪਣੇ ਮੋਬਾਈਲ ਕੈਮਰੇ ਵਿੱਚ ਕੈਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੂਰ ਦੂਰ ਤੱਕ ਮੋਬਾਈਲ ਚਮਕਦੇ ਨਜ਼ਰ ਆ ਰਹੇ ਨੇ। ਤਾਂ ਹਰ ਕੋਈ ਇਹਨਾਂ ਤਸਵੀਰਾਂ ਨੂੰ ਇੱਕ ਅਤੀ ਸੁੰਦਰ ਯਾਦਗਾਰ ਦੇ ਤੌਰ ਤੇ ਆਪਣੇ ਮੋਬਾਈਲ ਵਿੱਚ ਕੈਦ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ Sri Darbar Sahib ਦੇ ਉੱਤੇ ਇੰਜ ਲੱਗ ਰਿਹਾ ਜਿਵੇਂ ਆਸਮਾਨ ਚੋਂ ਰੰਗ ਬਰੰਗੇ ਤਾਰਿਆਂ ਦੀ ਵਰਖਾ ਹੋ ਰਹੀ ਹੈ। ਇਸ ਨਜ਼ਾਰੇ ਨੂੰ ਸ਼ਬਦਾਂ 'ਚ ਬਿਆਨ ਕਰਨ ਵਾਸਤੇ ਸ਼ਬਦ ਨਹੀਂ ਮਿਲ ਰਹੇ। ਜੋ ਮਨ ਨੂੰ ਖੁਸ਼ੀ, ਜੋ ਆਨੰਦ ਇਹ ਤਸਵੀਰਾਂ ਦੇਖ ਕੇ ਆ ਰਿਹਾ ਹੈ, ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਹਰ ਕੋਈ ਆਪਣੇ ਆਪ ਨੂੰ ਬੇਹੱਦ ਕਰਮਾਂ ਵਾਲਾ ਵਡਭਾਗਾ ਮੰਨਦਾ ਹੈ ਕਿ ਇੱਥੇ ਆ ਕੇ ਇਸ ਨਜ਼ਾਰੇ ਦਾ ਆਨੰਦ ਮਾਣਨ ਦਾ ਮੌਕਾ ਮਿਲਿਆ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨਾ ਔਰ ਇਸ ਨਜ਼ਾਰੇ ਨੂੰ ਦੇਖ ਪਾਣਾ, ਇਹ ਆਪਣੇ ਆਪ ਦੇ ਵਿੱਚ ਵੱਡੇ ਭਾਗਾਂ ਵਾਲੀ ਗੱਲ ਹੈ। ਹਰ ਉਹ ਸ਼ਰਧਾਲੂ ਜੋ ਇਸ ਵੇਲੇ Sri Darbar Sahib ਦੀ ਪਰਿਕਰਮਾ 'ਚ ਮੌਜੂਦ ਹੈ, ਇਸ ਪ੍ਰਤੱਖ ਆਪਣੇ ਅੱਖਾਂ ਦੇ ਨਾਲ ਇਸ ਨਜ਼ਾਰੇ ਨੂੰ ਦੇਖ ਪਾ ਰਿਹਾ ਹੈ। ਹਾਂਜੀ,
ਉਚੇਚੇ ਤੌਰ 'ਤੇ ਅਸੀਂ ਗੁਰਪੁਰਬ ਦੇਖਣ ਆਏ ਹਾਂ।
ਅੱਜ ਦੀਪਮਾਲਾ ਆਤਿਸ਼ਬਾਜ਼ੀ ਦਾ ਅਦਭੁਤ ਨਜ਼ਾਰਾ ਦੇਖਿਆ, ਕਿਹੋ ਜਿਹਾ ਲੱਗਿਆ? ਕਿੰਨਾ ਕੁ ਆਪਣੇ ਆਪ ਨੂੰ ਕਿਸਮਤ ਵਾਲਾ ਮੰਨ ਰਹੇ ਹੋ ਕਿ ਇੱਥੇ ਆ ਕੇ ਇਹ ਮੌਕਾ ਮਿਲਿਆ ਤੁਹਾਨੂੰ?
ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਮੰਨਦਾ ਹਾਂ। ਮੈਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਜਿਹੜੀ ਆ ਆਪਣੀਆਂ ਅੱਖਾਂ ਦੇ ਨਾਲ ਜਿਹੜੀ ਆਤਿਸ਼ਬਾਜ਼ੀ ਦੇਖੀ ਹੈ ਅਤੇ ਬਹੁਤ ਆਨੰਦ ਮਹਿਸੂਸ ਹੋ ਰਿਹਾ ਹੈ। ਗੁਰੂ ਨਾਨਕ ਦੇ ਘਰ ਦੇ ਵਿੱਚ ਆ ਕੇ, ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਆ ਕੇ ਬਹੁਤ ਜਿਹੜਾ ਆ ਸਕੂਨ ਅਤੇ ਖੁਸ਼ੀ ਮਿਲ ਰਹੀ ਹੈ।
ਇੱਥੇ ਆ ਕੇ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਅੱਜ ਜਿਵੇਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਗੁਰਪੁਰਬ ਹੈ ਅਤੇ ਇੱਥੇ ਹਰ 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 ਗੁਰਪੁਰਬ ਦੇ ਉੱਪਰ ਇਸ ਦਰਬਾਰ ਦੇ ਉੱਤੇ ਆਤਿਸ਼ਬਾਜ਼ੀ ਹੁੰਦੀ ਹੈ, ਜਿਹਦੇ ਵਿੱਚ ਲੱਖਾਂ ਹੀ ਸੰਗਤਾਂ ਜਿਹੜੀਆਂ ਨੇ ਆਉਂਦੀਆਂ ਨੇ, ਇਕੱਠ ਹੁੰਦੀਆਂ ਨੇ ਅਤੇ ਬੜੀ ਹੀ ਧੂਮਧਾਮ ਨਾਲ ਹਰ ਗੁਰਪੁਰਬ ਵਾਹਿਗੁਰੂ ਜੀ ਦੀ ਮਿਹਰ ਨਾਲ ਇੱਥੇ ਮਨਾਇਆ ਜਾਂਦਾ।
ਕੀ ਲੱਗਦਾ ਤੁਹਾਡੇ ਲਈ ਕਿੰਨੀ ਗੁਰੂ ਮਹਾਰਾਜ ਦੀ ਮਿਹਰ ਸੀ ਜਿਹੜਾ ਅੰਮ੍ਰਿਤਸਰ 'ਚ ਰਹਿੰਦੇ ਹੋ, ਗੁਰੂ ਪਿਆਰਾ ਵਸਾਈ ਨਗਰੀ 'ਚ ਰਹਿੰਦੇ ਹੋ?
ਮੈਂ I am feel very lucky that I live in Amritsar ਔਰ I come daily here. ਮੈਂ ਬਹੁਤ ਲੱਕੀ ਫੀਲ ਕਰਦੀ ਹਾਂ ਕਿ ਮੈਂ ਅੰਮ੍ਰਿਤਸਰ 'ਚ ਰਹਿੰਦੀ ਹਾਂ ਅਤੇ ਬਾਬਾ ਜੀ ਦੇ ਇੱਥੇ ਦਰ 'ਤੇ ਮੱਥਾ ਰੋਜ਼ ਹੀ ਟੇਕਣ ਆਉਂਦੀ ਹਾਂ ਉਹਨਾਂ ਦੀ ਕਿਰਪਾ ਦੇ ਨਾਲ।
ਮੈਂ ਪਿਛਲੇ 39 ਇਅਰਸ ਤੋਂ ਆ ਰਿਹਾ, ਇਹ 39th ਗੁਰ।
39 ਸਾਲਾਂ ਤੋਂ।
ਹਾਂਜੀ, ਉਹ 'ਚ ਵਿੱਚ ਦੋ ਗੈਪ ਆਏ ਸੀ, ਨਹੀਂ ਤੇ 41 ਹੋ ਜਾਣਾ ਸੀ। ਕੋਵਿਡ ਦੇ ਕਰਕੇ 2 ਸਾਲ ਨਹੀਂ ਆ ਸਕੇ, ਲੇਕਿਨ 39 ਇਅਰਸ ਹੋ ਗਏ ਨੇ, 39 ਸਾਲ ਤੋਂ ਆ ਰਹੇ ਹਾਂ।
ਬੜੀ ਬਖਸ਼ਿਸ਼ ਹੈ ਗੁਰੂ ਸਾਹਿਬ ਦੀ। ਗੁਰੂ ਸਾਹਿਬ
ਸਾਰਾ ਕੁਝ ਉਹਨਾਂ ਦਾ ਹੀ ਹੈ, ਹੋਰ ਤਾਂ ਹੈ ਹੀ ਨਹੀਂ ਕਿਸੇ ਦਾ, ਸਭ ਕੁਝ ਉਹਨਾਂ ਦਾ ਹੈ। ਬਹੁਤ ਮਜ਼ੇ, ਆਨੰਦ ਹੀ ਆਨੰਦ ਹੈ। ਦੇਖੋ ਨਜ਼ਾਰਾ ਕੀ ਹੈ, ਹਰ ਸਾਲ ਇਸ ਵੇਲੇ ਆਈਦਾ ਹੈ।
ਸਵੇਰੇ ਆਵਾਂਗੇ, ਫਿਰ ਦਰਸ਼ਨ ਕਰਕੇ ਚਲੇ ਜਾਵਾਂਗੇ।
Absolutely amazing. It has been an amazing experience, and thank you very much for allowing us to share it with you. Absolutely great. And we are a group of 8 people from England, and we all think it's beautiful.
How much lucky you feel yourself to be here today?
Very, very privileged and very lucky.
Gujarat से आए राजू भाई बंधु मनु भाई बंजारा। मैं आज 25 साल से यहाँ अमृतसर आ रहा हूँ, गुरु नानक जयंती कर रहा हूँ, बहुत अच्छा लगता है। और हर साल गुरु नानक जयंती हम 200-300 बंजारे आ रहे हैं और यहाँ का हमको बहुत अच्छा लगा।
हर साल गुरु नानक जयंती पे आते हैं?
फिर हम जब से गुरु से हाथ पकड़ा है, जब से हमको दाल रोटी मिलती है और हमारा परिवार बहुत सुखी है। और ये गुरु नानक जयंती का जो आज का माहौल है वो हम स्वर्ग में बैठे ऐसे लगते हैं। और पूरा बंजारा परिवार आज हम आए हैं, 300 बंजारे, हर साल 300-400 बंजारे आते हैं। और गुरु महाराज की इतनी मेहरबानी है, बहुत बहुत बढ़िया मेहरबानी है। और हमको और हमारा परिवार, हमारा बंजारा परिवार पूरा देश को सुखी रखे, ये हम प्रार्थना करते हैं वाहेगुरु को।
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲੋ ਬਿਲਤ ਬਣੇ ਦੀ ਔਲਾਦ। ਚਿਕਤਾ ਗੁਪਤਾ ਸਿੰਘ ਸਾਹਿਬ ਜੀਓ ਸਤਿ ਸ੍ਰੀ ਅਕਾਲ। ਤੇਗ ਤੇ ਗੁਰੂ ਫਤਿਹ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਦਭੁਤ ਹੀ ਨਜ਼ਾਰਾ ਸੀ ਇੱਕ, ਜਿੱਦਾਂ ਬਸ ਪ੍ਰਕਾਸ਼ ਪੁਰਬ ਤੇ ਜਿੱਦਾਂ ਦਾ ਪਹਿਲਾਂ ਨਹੀਂ ਦੇਖਿਆ ਕਦੇ।
ਇਹ ਨਜ਼ਾਰੇ ਕਰਮਾਂ ਨਾਲ ਹੀ ਮਿਲਦੇ ਆ।
ਹਾਂਜੀ, ਉਹ ਤਾਂ ਹੈ, ਭਾਗਾਂ 'ਚ ਸੀ, ਪਹਿਲੀ ਵਾਰ ਆਏ ਹਾਂ। ਹਾਂਜੀ।
ਹਰ ਕਿਸੇ ਦੇ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ, ਸਕੂਨ ਨਜ਼ਰ ਆ ਰਿਹਾ ਹੈ। ਹਰ ਕੋਈ ਆਪਣੇ ਆਪ ਨੂੰ ਬੇਹੱਦ ਖੁਸ਼ਕਿਸਮਤ ਮੰਨ ਰਿਹਾ ਹੈ ਕਿ ਇਸ ਪਾਵਨ ਪਵਿੱਤਰ ਦਿਹਾੜੇ ਮੌਕੇ ਆ ਕੇ, ਉਹ ਦਿਨ ਜਿਸ ਦਿਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲਿਆ ਤੇ ਉਸ ਦੇ ਨਾਲ ਨਾਲ ਦੀਪਮਾਲਾ ਅਤੇ ਆਤਿਸ਼ਬਾਜ਼ੀ ਦੇ ਅਦਭੁਤ ਨਜ਼ਾਰੇ ਦਾ ਆਨੰਦ ਮਾਣਿਆ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.